ਮੈਂ ਕਰਮਜੀਤ ਕੌਰ, Easy Cooking with Karamjit YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਵਾਲੇ ਪਰੌਂਠੇ। ਤੇ ਇਹ ਆਪਾਂ 1 ਕਿਲੋ ਆਲੂ ਲਏ ਨੇ, ਇਹਨਾਂ ਨੂੰ ਛਿੱਲ ਲਿਆ ਉਬਾਲ ਕੇ। ਤੇ ਆਪਾਂ ਇਹ ਪਿਆਜ਼ ਲਿਆ, ਇਹ ਆਪਾਂ ਬਰੀਕ ਕੱਟ ਕੇ ਪਾਵਾਂਗੇ। ਤੇ ਇੱਧਰ ਆਪਾਂ ਆਟਾ ਆਪਣਾ ਗੁੰਨਿਆ ਹੋਇਆ ਤੇ ਆਪਾਂ ਥੋੜਾ ਨਰਮ ਜਿਹਾ ਰੱਖਿਆ, ਕਿਉਂਕਿ ਆਲੂਆਂ ਵਾਲੇ ਪਰੌਂਠੇ ਥੋੜਾ ਨਰਮ ਆਟਾ ਹੀ ਰੱਖਣਾ ਪੈਂਦਾ, ਨਹੀਂ ਤਾਂ ਫਿਰ ਫਟ ਜਾਂਦੇ ਨੇ। ਤੇ ਆਪਾਂ ਪਹਿਲਾਂ ਆਲੂ ਮੈਸ਼ ਕਰ ਲਵਾਂਗੇ, ਫੇਰ ਕਰਾਂਗੇ ਮਸਾਲੇ ਦੀ ਤਿਆਰੀ। ਇਹ ਦੇਖੋ, ਆਪਾਂ ਪੈਨ ਰੱਖ ਲਿਆ, ਇਹਦੇ 'ਚ ਆਪਾਂ ਥੋੜਾ ਜਿਹਾ ਦੇਸੀ ਘਿਓ ਪਾ ਲਾਂਗੇ। ਆ ਦੇਖੋ, ਇੰਨਾ ਚਮਚਾ ਇੱਕ। ਤੇ ਇਹਦੇ 'ਚ ਆਪਾਂ ਇੱਕ ਚਮਚਾ ਜੀਰੇ ਦਾ ਪਾ ਲਵਾਂਗੇ, ਕਿਉਂਕਿ ਇਹ ਆਪਦੀ ਖੁਸ਼ਬੂ ਛੱਡ ਦਿੰਦਾ ਘਿਓ ਦੇ ਵਿੱਚ। ਤੇ ਇੱਕ ਚਮਚਾ ਆਪਾਂ ਜਵੈਣ ਦਾ ਪਾਵਾਂਗੇ। ਜਵੈਣ ਦਾ ਆਪਾਂ ਬਿਲਕੁਲ ਅੱਧਾ ਹੀ ਚਮਚਾ ਪਾਉਂਦੇ ਹਾਂ, ਫਿਰ ਜ਼ਿਆਦਾ ਖੁਸ਼ਬੂ ਤੇਜ਼ ਹੋ ਜਾਂਦੀ ਹੈ ਇਹਦੀ। ਤੇ ਇਹਨੂੰ ਠੰਡਾ ਕਰਕੇ ਆਪਾਂ, ਆਹ ਦੇਖੋ, ਇਹ ਆਪਾਂ ਆਲੂਆਂ ਦੇ ਪੇਸਟ ਦੇ ਵਿੱਚ ਹੀ ਪਾ ਲੈਣਾ। ਤੇ ਇਹਦੇ ਵਿੱਚ ਆਪਾਂ ਹਰਾ ਕੱਟਿਆ ਹੋਇਆ ਧਨੀਆ, ਪਿਆਜ਼ ਤੇ ਇਹ ਆਪਾਂ ਅੱਧਾ ਕੁ ਚਮਚਾ ਲਿਆ ਕਾਲੀ ਮਿਰਚ ਦਾ, ਇੱਕ ਚਮਚਾ ਲਿਆ ਆਪਾਂ ਨਮਕ ਦਾ, ਇਹ ਆਪਾਂ ਅੱਧਾ ਕੁ ਚਮਚਾ ਲਿਆ ਗਰਮ ਮਸਾਲਾ, ਇਹ ਆਪਾਂ ਚੌਥਾ ਹਿੱਸਾ ਲਿਆ ਚਮਚੇ ਦਾ ਦੇਗੀ ਮਿਰਚ ਦਾ, ਤੇ ਇਹ ਆਪਾਂ ਹਰੀ ਮਿਰਚ ਦਾ ਚਮਚਾ, ਇਹ ਪੇਸਟ ਬਣਾਇਆ ਹੋਇਆ ਹਰੀ ਮਿਰਚ ਦਾ। ਤੇ ਇਹ ਪਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ ਤੇ ਮਸਾਲਾ ਤਿਆਰ ਕਰ ਲਵਾਂਗੇ, ਫਿਰ ਆਪਾਂ ਬਣਾਵਾਂਗੇ ਪਰੌਂਠੇ। ਇਹ ਦੇਖੋ, ਹੁਣ ਆਪਾਂ ਬਣਾਉਂਦੇ ਆ ਪਰੌਂਠੇ। ਇਹ ਆਪਾਂ ਪੇੜਾ ਲੈ ਕੇ ਗੰਨੀ ਬਣਾ ਲਈ। ਆਪਾਂ ਥੋੜਾ ਜਿਹਾ ਨਰਮ ਜਿਹਾ ਹੱਥ ਨਾਲ ਹੀ ਵੇਲਣਾ ਇਹਨੂੰ, ਜ਼ਿਆਦਾ ਦਾਬ ਨਹੀਂ ਦੇਣੀ, ਫਿਰ ਫਟ ਜਾਂਦਾ ਪਰੌਂਠਾ। ਇੱਧਰ ਤਵਾ ਆਪਣਾ ਗਰਮ ਹੋ ਗਿਆ। ਇਹ ਦੇਖੋ, ਆਪਾਂ ਥੋੜਾ ਥੋੜਾ ਦੇਸੀ ਘਿਓ ਲਾਵਾਂਗੇ। ਤੁਸੀਂ ਰਿਫਾਈਂਡ ਵੀ ਲਾ ਸਕਦੇ ਹੋ, ਜੋ ਵੀ ਤੁਹਾਨੂੰ ਚੰਗਾ ਲੱਗੇ, ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ, ਪਰ ਆਪਾਂ ਲਾਵਾਂਗੇ ਥੋੜਾ ਜਿਹਾ ਘੱਟ, ਪਰ ਲਾਵਾਂਗੇ ਦੇਸੀ ਘਿਓ, ਕਿਉਂਕਿ ਫਿਰ ਬਹੁਤ ਜ਼ਿਆਦਾ ਹੈਵੀ ਹੋ ਜਾਂਦਾ ਜ਼ਿਆਦਾ ਲਾਉਣ ਨਾਲ ਵੀ।
ਆਪਾਂ ਚੰਗੀ ਤਰ੍ਹਾਂ ਰਾੜ ਲਵਾਂਗੇ। ਇਹ ਦੇਖੋ, ਪਰੌਂਠਾ ਆਪਣਾ ਬਣ ਕੇ ਤਿਆਰ ਆ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪਰੌਂਠੇ ਬਣਾ ਲਵਾਂਗੇ। ਇਹ ਦੇਖੋ, ਕੁਝ ਪਰੌਂਠੇ ਤਾਂ ਆਪਾਂ ਘਿਓ ਲਾ ਕੇ ਬਣਾ ਲਏ ਸੀਗੇ ਜਿਹੜੇ ਆਪਾਂ ਖਾਣੇ ਨੇ। ਜਿਹੜੇ ਆਪਾਂ ਬਾਅਦ 'ਚ ਖਾਣੇ ਹੁੰਦੇ ਆ ਜਾਂ ਕੋਈ ਲੇਟ ਖਾਂਦਾ ਰੋਟੀ, ਉਹਦੇ ਲਈ ਨਾ ਆਪਾਂ ਬਿਲਕੁਲ ਸੁੱਕੇ ਥੋੜੇ ਅੱਧੇ ਪਕਾ ਕੇ ਰੱਖ ਲੈਣੇ ਨੇ, ਵੀ 50% ਪਕਾਉਣਾ ਆਪਾਂ ਪਰੌਂਠਾ। ਤੇ ਜਦੋਂ ਆਪਾਂ ਦੁਬਾਰੇ ਇਹਨੂੰ ਗਰਮ ਕਰਾਂਗੇ, ਜਦੋਂ ਖਾਣਾ ਹੋਊ, ਤਵੇ ਤੇ ਰੱਖ ਕੇ ਘਿਓ ਲਾ ਲਵਾਂਗੇ। ਜਿਵੇਂ ਤਾਜ਼ਾ ਬਣਿਆ ਹੁੰਦਾ ਉਸੇ ਤਰ੍ਹਾਂ ਹੀ ਬਣ ਜਾਂਦਾ। ਜਿਵੇਂ ਆਪਾਂ ਇਕੱਠੇ ਪਕਾ ਕੇ ਰੱਖ ਲੈਂਦੇ ਹਾਂ ਘਿਓ ਲਾ ਕੇ, ਉਹ ਟੁੱਟ ਜਾਂਦੇ ਨੇ, ਤੇ ਇਹ ਬਿਲਕੁਲ ਜਿਵੇਂ ਤਾਜ਼ਾ ਬਣਾਇਆ ਹੁੰਦਾ ਉਸੇ ਤਰ੍ਹਾਂ ਹੀ ਰਹੂਗਾ। ਤੁਸੀਂ ਇਸੇ ਤਰ੍ਹਾਂ ਪਕਾ ਕੇ ਰੱਖ ਸਕਦੇ ਹੋ। ਜਦੋਂ ਕਿਸੇ ਨੇ ਬਾਅਦ ਚੋਂ ਖਾਣੀ ਹੋਵੇ ਰੋਟੀ ਤਾਂ ਉਸੇ ਟਾਈਮ ਤਵੇ ਤੇ ਰੱਖ ਕੇ ਗਰਮ ਕਰ ਸਕਦੇ ਹੋ। ਇਹ ਦੇਖੋ ਜੀ, ਪਰੌਂਠੇ ਆਪਣੇ ਬਣ ਕੇ ਤਿਆਰ ਨੇ। ਇਹ ਆਪਾਂ ਘਿਓ ਲਾ ਕੇ ਬਣਾਏ ਨੇ ਤੇ ਇਹ ਆਪਾਂ ਬਿਲਕੁਲ ਬਿਨਾਂ ਘਿਓ ਤੋਂ ਥੋੜੇ ਜਿਹੇ ਅੱਧ ਪੱਕੇ ਜੇ ਬਣਾ ਲਏ ਤੇ ਇਹ ਆਪਾਂ ਬਾਅਦ ਚੋਂ ਗਰਮ ਕਰਾਂਗੇ। ਤੇ ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।